ਦਸ਼ਮ ਪਿਤਾ ਪੁੱਤਰਾਂ ਦੇ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਿੱਖ ਸੰਗਤਾਂ ਵੱਲੋਂ ਪੂਰੇ ਪੰਜਾਬ, ਦੇਸ਼ ਭਰ ਦੇ ਵਿੱਚ ਨਗਰ ਕੀਰਤਨ ਸਮਾਗਮ ਕਰਾਏ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤਾਂ ਇਸ ਵੇਲੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਗਰ ਕੀਰਤਨ ਦੀਆਂ ਤਸਵੀਰਾਂ, ਜੋ ਕਿ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡਾਂ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਨਿਊ ਚੰਡੀਗੜ੍ਹ ਏਰੀਏ ਦੇ ਪਿੰਡਾਂ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਪੰਜ ਪਿਆਰੇ ਦੀ ਅਗਵਾਈ ਤੇ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਤੁਸੀਂ ਦੇਖੋ ਪਿੰਡਾਂ ਪਿੰਡਾਂ ਵਿੱਚ ਹੁੰਦਾ ਹੋਇਆ ਸਿੱਖ ਸੰਗਤਾਂ ਦੇ ਵੱਡੇ ਇਕੱਠ ਨਾਲ ਤੁਸੀਂ ਦੇਖ ਰਹੇ ਹੋ ਪਹੁੰਚ ਰਿਹਾ ਹੈ। ਵੱਧ ਤੋਂ ਵੱਧ ਤੁਸੀਂ ਵੀਡੀਓ ਸ਼ੇਅਰ ਕਰਦੇ ਰਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾ ਲਿਓ। ਦੱਸ ਦਿੰਦੇ ਹਾਂ, ਇਹ ਪਿੰਡ ਨਿਊ ਚੰਡੀਗੜ੍ਹ ਏਰੀਆ ਦੇ ਪਿੰਡ ਛੋਟੀ ਪੜਛ ਤੋਂ ਸ਼ੁਰੂ ਹੋ ਕੇ ਵੱਡੀ ਪੜਛ, ਪਿੰਡ ਸਿਉਂਕ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਾ ਰਿਹਾ ਹੈ। ਤੁਸੀਂ ਦੇਖੋ ਸੰਗਤਾਂ ਕਿਵੇਂ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ ਤੇ ਲਗਾਤਾਰ ਸੰਗਤਾਂ ਦਾ ਵੱਡਾ ਇਕੱਠ ਹੁੰਦਾ ਜਾ ਰਿਹਾ ਹੈ। ਗੁਰੂ ਸਾਹਿਬ ਦੀ ਅਗਵਾਈ ਹੈ, ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਗੋਦੀ ਦਾ ਨਿੱਘ ਮਾਣਦੀਆਂ ਹੋਈਆਂ ਸੰਗਤਾਂ ਲਗਾਤਾਰ ਤੁਸੀਂ ਦੇਖੋ ਭਰਵੇਂ ਸਵਾਗਤ ਪਿੰਡਾਂ ਪਿੰਡਾਂ ਦੇ ਵਿੱਚ ਸੰਗਤਾਂ ਦੇ ਹੋ ਰਹੇ ਨੇ। ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕੀਤੇ ਜਾ ਰਹੇ ਨੇ, ਹਾਰ ਭੇਟ ਕੀਤੇ ਜਾ ਰਹੇ ਨੇ ਤੇ ਸੰਗਤਾਂ ਵਾਸਤੇ ਪਿੰਡਾਂ ਪਿੰਡਾਂ ਦੇ ਵਿੱਚ ਲੰਗਰਾਂ ਦਾ ਪ੍ਰਬੰਧ ਕੀਤਾ ਹੋਇਆ ਹੈ ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ। ਤੁਸੀਂ ਦੇਖੋ ਗੁਰੂ ਸਾਹਿਬ ਕਿਵੇਂ ਖੁਸ਼ੀਆਂ ਵੰਡ ਰਹੇ ਨੇ ਤੇ ਤੁਸੀਂ ਵੀ ਘਰ ਬੈਠੇ ਇਸ ਨਗਰ ਕੀਰਤਨ ਦੀਆਂ ਤਸਵੀਰਾਂ ਲਾਈਵ ਦੇਖ ਰਹੇ ਹੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਜੋ ਕਿ ਹੋਰ ਵੀ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ। ਗੁਰੂ ਸਾਹਿਬ ਦੀ ਇਸ ਤਸਵੀਰ ਨੂੰ ਦੇਖ ਕੇ ਕਿਤੇ ਨਾ ਕਿਤੇ ਉਹ ਵੀ ਆਪਣੀ ਹਾਜ਼ਰੀ ਲਗਵਾ ਸਕਣ। ਤੁਸੀਂ ਦੇਖੋ ਕਿਵੇਂ ਪਿੰਡ ਸਿਉਂਕ ਦੇ ਵਿੱਚ ਪਹੁੰਚ ਕੇ ਭਰਵਾਂ ਸਵਾਗਤ ਜਿਹੜਾ ਗੁਰੂ ਸਾਹਿਬ ਦਾ ਹੋਇਆ ਹੈ, ਦੂਜੇ ਪਾਸੇ ਸੰਗਤਾਂ ਦਾ ਭਰਵਾਂ ਸਵਾਗਤ ਹੋਇਆ ਹੈ। ਬਾਬਾ ਸੋਹਣ ਸਿੰਘ ਸਿਉਂਕ ਵਾਲਿਆਂ ਵੱਲੋਂ ਤੁਸੀਂ ਦੇਖੋ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕੀਤੇ ਜਾ ਰਹੇ ਨੇ। ਦੂਜੇ ਪਾਸੇ ਤੁਸੀਂ ਦੇਖੋ ਸੰਗਤਾਂ ਕਿਵੇਂ ਨਤਮਸਤਕ ਹੋ ਰਹੀਆਂ ਨੇ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੋ ਕਿ ਛੋਟੀ ਪੜਛ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਪਿੰਡਾਂ ਦੇ ਵਿੱਚ ਹੁੰਦਾ ਹੋਇਆ। ਤੁਸੀਂ ਦੇਖੋ ਗੁਰੂ ਸਾਹਿਬ ਕਿਵੇਂ ਆਪਣੀਆਂ ਬਖਸ਼ਿਸ਼ਾਂ ਦੇ ਰਹੇ ਨੇ। ਤੁਸੀਂ ਵੀ ਘਰ ਬੈਠੇ ਆਪਣੀ ਹਾਜ਼ਰੀ ਜ਼ਰੂਰ ਲਗਾਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਕਿਉਂਕਿ ਗੁਰੂ ਸਾਹਿਬ ਜੋ ਕਿ ਸਿੱਖ ਧਰਮ ਦੇ ਮੋਢੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਦੇਖੋ ਕਿਵੇਂ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਇਸ ਠੰਡ ਦੇ ਮੌਸਮ ਦੇ ਵਿੱਚ ਕਿਵੇਂ ਇੱਕ ਵੱਡਾ ਨਗਰ ਕੀਰਤਨ ਕੱਢ ਰਹੀਆਂ। ਦੂਰ ਦੁਰਾਡੇ ਤੱਕ ਨੌਜਵਾਨ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਗੱਡੀਆਂ ਰਾਹੀਂ ਇਹਨਾਂ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਗੁਰੂ ਸਾਹਿਬ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਕਿੰਨੀ ਵੱਡੀ ਗਿਣਤੀ, ਤੁਸੀਂ ਦੇਖੋ ਕਿਲੋਮੀਟਰਾਂ ਦਾ ਪੈਂਡਾ ਤੈਅ ਕਰਦੀਆਂ ਹੋਈਆਂ ਇਸ ਨਗਰ ਕੀਰਤਨ ਦੇ ਵਿੱਚ ਜਾ ਰਹੀਆਂ ਨੇ, ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਤੇ ਕਿਤੇ ਨਾ ਕਿਤੇ ਹਰ ਸੰਗਤ ਨੂੰ ਇਹ ਹੁੰਦਾ ਕਿ ਉਹਨਾਂ ਦੀ ਹਾਜ਼ਰੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗ ਸਕੇ, ਕਿਤੇ ਨਾ ਕਿਤੇ ਗੁਰੂ ਸਾਹਿਬ ਉਹਨਾਂ ਨੂੰ ਬਖਸ਼ਿਸ਼ਾਂ ਕਰਨ, ਕਿਉਂਕਿ ਸਿੱਖੀ ਦਾਨ ਕਰਨ। ਤੇ ਦੂਜੇ ਪਾਸੇ ਪ੍ਰਬੰਧਕ ਕਮੇਟੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਨਗਰ ਕੀਰਤਨ ਹੈ, ਦੂਜੇ ਪਾਸੇ ਜਿਹੜੇ ਨੌਜਵਾਨ ਕੁਰਾਹੇ ਪੈ ਚੁੱਕੇ ਨੇ, ਕੇਸ ਕਤਲ ਕਰ ਰਹੇ ਨੇ, ਨਸ਼ਿਆਂ ਦੇ ਵਿੱਚ ਦਲਦਲ ਧਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬ ਨਾਲ ਜੋੜਨ ਲਈ ਤੇ ਨਾਲ ਦੀ ਨਾਲ ਸਿੱਖੀ ਨਾਲ ਜੋੜਨ ਵਾਸਤੇ ਇਸ ਤਰੀਕੇ ਦੇ ਨਗਰ ਕੀਰਤਨ ਅੱਜ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡਾਂ ਦੇ ਸਹਿਯੋਗ ਦੇ ਨਾਲ ਕੱਢਿਆ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਸੰਗਤਾਂ ਦੇ ਵਿੱਚ ਪੂਰਾ ਭਰਵਾਂ ਜੋਸ਼ ਹੈ ਤੇ ਸਵਾਗਤ ਵੀ ਜਿਹੜਾ ਕੀਤਾ ਜਾ ਰਿਹਾ ਹੈ। ਟਰੈਕਟਰ ਟਰਾਲੀਆਂ ਰਾਹੀਂ ਸੰਗਤਾਂ ਜਿਹੜੀਆਂ ਤੁਸੀਂ ਦੇਖੋ ਇਸ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਸਾਡਾ ਮਕਸਦ ਇਹੀ ਹੁੰਦਾ ਕਿ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਜੋ ਹਜ਼ੂਰੀ ਦੇ ਵਿੱਚ ਸੰਗਤਾਂ ਜਾ ਰਹੀਆਂ ਨੇ, ਤਾਂ ਉਹ ਸੰਗਤਾਂ ਜ਼ਰੂਰ ਅੱਗੇ ਤੱਕ ਉਹਨਾਂ ਦੀ ਵੀਡੀਓ ਪਹੁੰਚ ਸਕੇ, ਗੁਰੂ ਸਾਹਿਬ ਜਿਹੜੇ ਬਖਸ਼ਿਸ਼ਾਂ ਕਰਨ। ਪੂਰੇ ਪੰਜਾਬ ਭਰ ਦੇ ਵਿੱਚ ਭਾਵੇਂ ਕਿ ਨਗਰ ਕੀਰਤਨ ਸਮਾਗਮ ਕਰਵਾਏ ਜਾ ਰਹੇ ਨੇ, ਪਰ ਨਿਊ ਚੰਡੀਗੜ੍ਹ ਏਰੀਏ ਦੇ ਪਿੰਡਾਂ ਦੇ ਵਿੱਚ ਇਹ ਵਿਸ਼ਾਲ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ, ਜਿਹਦੇ ਤੁਸੀਂ ਦੇਖੋ ਕਿ ਗੱਡੀਆਂ, ਟਰੈਕਟਰਾਂ, ਟਰਾਲੀਆਂ ਰਾਹੀਂ ਲੋਕ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਲਗਾਤਾਰ ਜਿਹੜੀ ਇਹ ਸਿੱਖ ਸੰਗਤਾਂ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ, ਤਾਂ ਉਸ ਦੇ ਵਿੱਚ ਹੀ ਬਾਬਾ ਸੋਹਣ ਸਿੰਘ ਦਾ ਜਿਹੜਾ ਸਰੋਪੇ ਪਾ ਕੇ ਧੰਨਵਾਦ ਕੀਤਾ ਗਿਆ, ਜੋ ਕਿ ਸੰਗਤਾਂ ਦੇ ਵਾਸਤੇ ਇਸ ਤਰੀਕੇ ਦੇ ਲੰਗਰਾਂ ਦਾ ਇੰਤਜ਼ਾਮ ਕੀਤਾ ਗਿਆ। ਪੰਜ ਪਿਆਰਿਆਂ ਨੂੰ ਤੁਸੀਂ ਦੇਖੋ ਕਿਵੇਂ ਜਿਹੜੇ ਸਰੋਪੇ ਹਾਰ ਪਾ ਕੇ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਹੈ। ਤਸਵੀਰਾਂ ਨੇ ਲਾਈਵ ਤੁਸੀਂ ਦੇਖ ਸਕਦੇ ਹੋ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਪਿੰਡ ਸਿਉਂਕ ਦੀ ਪ੍ਰਬੰਧਕ ਕਮੇਟੀ, ਜੋ ਕਿ ਬਲਵਿੰਦਰ ਸਿੰਘ ਗੁਰਦੁਆਰਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਜਿਹੜਾ ਗੁਰੂ ਸਾਹਿਬ ਦੇ ਸਵਾਗਤ ਵਾਸਤੇ ਜੋ ਕਿ ਰਸ ਦੇ ਖੀਰ ਦੇ ਲੰਗਰਾਂ ਦਾ ਇੰਤਜ਼ਾਮ ਕੀਤਾ ਗਿਆ। ਦੂਜੇ ਪਾਸੇ ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਭੇਟ ਕੀਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੁਰੂ ਸਾਹਿਬ ਬਖਸ਼ਿਸ਼ਾਂ ਕਰ ਰਹੇ ਨੇ ਸੰਗਤਾਂ ਦੇ ਉੱਤੇ। ਆਪ ਜਿਹੜੀਆਂ ਸੰਗਤਾਂ ਆਪ ਮੁਹਾਰੇ ਇਸ ਨਗਰ ਕੀਰਤਨ ਪਹੁੰਚ ਰਹੀਆਂ ਨੇ, ਜਿੱਥੇ ਜਿੱਥੇ ਤੱਕ ਸੰਗਤਾਂ ਨੂੰ ਪਤਾ ਲੱਗਦਾ ਹੈ ਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਲਗਾਤਾਰ ਗੁਰੂ ਸਾਹਿਬ ਦੀ ਹਾਜ਼ਰੀ ਜਿਹੜੀ ਲਗਵਾ ਰਹੇ ਨੇ, ਹਾਜ਼ਰੀ ਜਿਹੜੀ ਉਹਨਾਂ ਚਰਨਾਂ ਵਿੱਚ ਲੱਗ ਰਹੀ ਹੈ, ਕਿਉਂਕਿ ਜਦੋਂ ਗੁਰੂ ਸਾਹਿਬ ਦੇ ਵਾਸਤੇ, ਗੁਰੂ ਸਾਹਿਬ ਲਈ ਨਗਰ ਕੀਰਤਨਾਂ ਦੇ ਵਿੱਚ ਸੰਗਤਾਂ ਤੁਰ ਕੇ ਜਾਂਦੀਆਂ ਨੇ, ਪੈਦਲ ਜਿਹੜੀਆਂ ਪੈਂਡਾ ਤੈਅ ਕਰਦੀਆਂ ਨੇ, ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜ਼ਰੂਰ ਉਹਨਾਂ ਦੀ ਹਾਜ਼ਰੀ ਲਗਾਉਂਦੇ ਨੇ। ਦੂਜੇ ਪਾਸੇ ਜਿੰਨੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਜਿੱਥੇ ਜਿੱਥੇ ਨਗਰ ਕੀਰਤਨ ਦੀਆਂ ਤਸਵੀਰਾਂ ਜਾ ਰਹੀਆਂ ਨੇ, ਤੁਸੀਂ ਵੀ ਆਪਣੀ ਹਾਜ਼ਰੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਲਗਾ ਸਕਦੇ ਹੋ। ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਭਰਵਾਂ ਸਵਾਗਤ ਮਹਾਂਪੁਰਸ਼ਾਂ ਦਾ, ਪੰਜ ਪਿਆਰਿਆਂ ਦਾ ਹੋ ਰਿਹਾ ਹੈ ਤੇ ਪ੍ਰਧਾਨ ਬਲਵਿੰਦਰ ਸਿੰਘ ਦਾ ਜਿਹੜਾ ਤੁਸੀਂ ਦੇਖੋ ਸਰੋਪੇ ਪਾ ਕੇ ਜਿਹੜਾ ਸਵਾਗਤ ਕੀਤਾ ਗਿਆ ਭਾਈ ਜਸਵੀਰ ਸਿੰਘ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ। ਜੋ ਵੀ ਸਰੋਪਾ ਜਿਸ ਨੂੰ ਮਿਲਦਾ ਹੈ, ਇਹ ਐਵੇਂ ਨਹੀਂ ਮਿਲਦਾ, ਇਹ ਬਹੁਤ ਤਪੱਸਿਆ ਸੇਵਾ ਕਰਨੀ ਪੈਂਦੀ ਹੈ, ਤਾਂ ਕਰਕੇ ਹੀ ਸਰੋਪਾ ਜਿਹੜਾ ਮਿਲਦਾ ਹੈ। ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਤੁਸੀਂ ਦੇਖੋ ਕਿਵੇਂ ਸੰਗਤਾਂ ਜਿਹੜੀਆਂ ਚੱਲ ਚੱਲ ਕੇ ਆ ਰਹੀਆਂ ਨੇ। ਦੂਜੇ ਪਾਸੇ ਜਿਹੜੀ ਹੈ ਅੱਗੇ ਅੱਗੇ ਗੁਰੂ ਸਾਹਿਬ ਦੀ ਸਵਾਰੀ ਹੈ, ਤਾਂ ਉਸ ਤੋਂ ਪਹਿਲਾਂ ਸੰਗਤਾਂ ਜਿਹੜੀਆਂ ਲਗਾਤਾਰ ਝਾੜੂ ਦੀ ਸੇਵਾ ਕਰ ਰਹੀਆਂ ਨੇ ਕਿ ਗੁਰੂ ਸਾਹਿਬ ਦੀ ਜਦੋਂ ਜਿਸ ਰੋਡ ਨੂੰ ਜਾਣਾ ਹੈ, ਜਿਸ ਜਗ੍ਹਾ ਨੂੰ ਨਿਕਲਣਾ ਹੈ, ਤਾਂ ਉਸ ਬਿਲਕੁਲ ਸਾਫ਼ ਕਰ ਦਿੱਤਾ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਪੰਜ ਪਿਆਰਿਆਂ ਦੀ ਅਗਵਾਈ ਤੇ ਨਾਲ ਦੀ ਨਾਲ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਪਿੰਡਾਂ ਪਿੰਡਾਂ ਦੇ ਵਿੱਚ ਹੋ ਕੇ ਨਿਕਲ ਰਿਹਾ ਹੈ। ਇਹ ਵੱਡੀ ਤਸਵੀਰ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਸਾਡਾ ਦੇਖੋ ਮਕਸਦ ਇਹੀ ਹੁੰਦਾ ਹੈ ਕਿ ਅੱਜ ਨਗਰ ਕੀਰਤਨ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੋ ਇਸ ਸੰਗਤਾਂ ਦੇ ਇਸ ਤਰੀਕੇ ਦਾ ਉਪਰਾਲਾ ਬਖਸ਼ਿਆ। ਤੁਸੀਂ ਦੇਖੋ ਕਿਵੇਂ ਸੰਗਤਾਂ ਦੀ ਵੱਡੀ ਗਿਣਤੀ ਹੈ, ਵੱਡੀ ਦੂਰ ਤੱਕ ਸੰਗਤਾਂ ਜਿਹੜੀਆਂ 3-3 ਕਿਲੋਮੀਟਰ ਤੱਕ ਸੰਗਤਾਂ ਦਾ ਵੱਡਾ ਜਾਮ ਲੱਗਿਆ ਹੋਇਆ ਹੈ, ਕਿਉਂਕਿ ਜਿਸ ਤਰੀਕੇ ਨਾਲ ਟਰੈਕਟਰ ਟਰਾਲੀਆਂ ਰਾਹੀਂ ਜਿਹੜੇ ਸੰਗਤਾਂ ਪਹੁੰਚੀਆਂ ਨੇ, ਤਾਂ ਦੂਰ ਦੁਰਾਡੇ ਤੱਕ ਸੰਗਤਾਂ ਆਪਣੇ ਵਹੀਕਲਾਂ ਰਾਹੀਂ ਤੁਸੀਂ ਦੇਖੋ ਕਿ ਪਹੁੰਚੇ। ਦੂਜੇ ਪਾਸੇ ਸੰਗਤਾਂ ਤੁਸੀਂ ਦੇਖੋ ਕਿਵੇਂ ਝਾੜੂ ਦੀ ਸੇਵਾ ਕਰ ਰਹੀਆਂ ਨੇ। ਇਹ ਬਹੁਤ ਵੱਡਾ ਉਪਰਾਲਾ ਹੁੰਦਾ ਹੈ। ਨੌਜਵਾਨਾਂ ਦੇ ਵਿੱਚ, ਬੀਬੀਆਂ ਦੇ ਵਿੱਚ ਪੂਰਾ ਉਤਸ਼ਾਹ ਹੈ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ। ਤਾਂ ਪਿੰਡਾਂ ਪਿੰਡਾਂ ਦੇ ਵਿੱਚ ਜਦੋਂ ਇਹ ਨਿਕਲਿਆ ਨਗਰ ਕੀਰਤਨ, ਤਾਂ ਪਿੰਡਾਂ ਦੇ ਵਿੱਚੋਂ ਮਹਾਰਾਜ ਦੇ ਸਵਾਗਤ ਵਾਸਤੇ, ਮਹਾਰਾਜ ਦੇ ਇੱਕ ਝਲਕ ਦੇਖਣ ਵਾਸਤੇ, ਹਾਜ਼ਰੀ ਲਗਵਾਉਣ ਵਾਸਤੇ ਪਿੰਡਾਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਤੁਸੀਂ ਦੇਖੋ ਗੁਰੂ ਸਾਹਿਬ ਨੂੰ ਕਿਵੇਂ ਨਤਮਸਤਕ ਹੋਣ ਵਾਸਤੇ ਨਿਕਲੇ ਨੇ। ਇਹ ਤਸਵੀਰਾਂ ਬਹੁਤ ਹੀ ਸੋਹਣੀ ਤਸਵੀਰਾਂ ਨੇ। ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਦੋਂ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਤੇ ਅੱਜ ਦੀ ਤਸਵੀਰ ਤੁਹਾਨੂੰ ਜਿਹੜੀ ਦਿਖਾਉਣ ਜਾ ਰਹੀ ਹਾਂ, ਇਸ ਤਸਵੀਰ ਨੇ ਕਿਤੇ ਨਾ ਕਿਤੇ ਤੁਹਾਡੀ ਸਵੇਰ, ਤੁਹਾਡਾ ਦਿਨ ਅੱਜ ਪੂਰਾ ਖੁਸ਼ ਕਰ ਦੇਣਾ ਹੈ। ਜੋ ਗੁਰੂ ਸਾਹਿਬ ਤੁਸੀਂ ਨਗਰ ਕੀਰਤਨ ਵੇਖਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੀ ਕਿਰਪਾ ਕੀਤੀ ਹੋਈ ਹੈ ਕਿ ਨਗਰ ਕੀਰਤਨਾਂ ਦੀ ਲੜੀ ਲਗਾਤਾਰ ਪੰਜਾਬ ਵਿੱਚ ਚੱਲ ਰਹੀ ਹੈ। ਨੌਜਵਾਨਾਂ ਨੂੰ ਉਤਸ਼ਾਹ ਕਰਨ ਵਾਸਤੇ ਤੇ ਨਾਲ ਦੀ ਨਾਲ ਸਿੱਖੀ ਨਾਲ ਜੋੜਨ ਵਾਸਤੇ ਸੰਗਤਾਂ ਲਗਾਤਾਰ ਜੁੜ ਵੀ ਰਹੀਆਂ ਨੇ। ਤਾਂ ਇਸ ਤਰੀਕੇ ਨਾਲ ਪੰਜਾਬ ਦੀ ਇੱਕ ਬਹੁਤ ਸੋਹਣੀ ਤਸਵੀਰ ਹੁੰਦੀ ਹੈ ਕਿ ਜਦੋਂ ਵੀ ਇਸ ਤਰੀਕੇ ਨਾਲ ਪ੍ਰਕਾਸ਼ ਦਿਹਾੜੇ, ਪ੍ਰਕਾਸ਼ ਪੁਰਬ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਇਸ ਤਰੀਕੇ ਨਾਲ ਚੜ੍ਹਦੀ ਕਲਾ ਵਾਲੇ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਨੇ। ਪਿੰਡ ਸਿਉਂਕ ਦੀ ਤੁਸੀਂ ਦੇਖੋ ਪ੍ਰਬੰਧਕ ਕਮੇਟੀ ਹੈ, ਪਿੰਡ ਦੇ ਸਰਪੰਚ ਤੇ ਨਾਲ ਹੋਰ ਕਮੇਟੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਪੰਜ ਪਿਆਰਿਆਂ ਦੇ ਗੁਰੂ ਸਾਹਿਬ ਦੀ ਸਵਾਗਤ ਵਾਸਤੇ ਸਰੋਪੇ ਤੇ ਨਾਲ ਰੁਮਾਲਾ ਸਾਹਿਬ ਤੁਸੀਂ ਦੇਖੋ ਕਿ ਹੱਥ 'ਚ ਫੜ ਕੇ ਖੜ੍ਹੇ ਨੇ, ਤਾਂ ਉਹਨਾਂ ਵੱਲੋਂ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ ਜੋ ਕਿ ਸਾਡੇ ਪਿੰਡ ਪਹੁੰਚੇ ਨੇ, ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ। ਇਸ ਤਰੀਕੇ ਦੀ ਗੱਲ ਪਿੰਡ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾ ਰਹੀ ਸੀ। ਇਹ ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਤੁਸੀਂ ਦੇਖੋ ਕਿਵੇਂ ਸੰਗਤਾਂ ਝਾੜੂ ਦੀਆਂ ਸੇਵਾ ਅੱਗੇ ਅੱਗੇ ਕਰਦੀਆਂ ਆ ਰਹੀਆਂ ਨੇ, ਹਰ ਗਲੀ ਨੂੰ, ਹਰ ਸੜਕ ਨੂੰ ਸਿੰਬਰਦੀਆਂ ਆ ਰਹੀਆਂ ਨੇ। ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ, ਗੁਰੂ ਸਾਹਿਬ ਦਾ ਪਿਆਰ ਹੁੰਦਾ ਹੈ, ਪਿਆਰ ਦੇ ਵਿੱਚ ਹੀ ਸੰਗਤਾਂ ਇਸ ਤਰੀਕੇ ਦੀ ਸੇਵਾ ਕਰਦੀਆਂ ਨੇ। ਨਹੀਂ ਤਾਂ ਬੰਦਾ ਲੱਖਾਂ ਕਰੋੜਾਂ ਰੁਪਈਆ ਕਿਸੇ ਨੂੰ ਕਹੇ ਕਿ ਝਾੜੂ ਮਾਰਨੇ ਵਾਸਤੇ, ਆਮ ਕਿਤੇ ਕੋਈ ਵੱਡੇ ਬੰਦੇ ਨੂੰ ਕਹੇ ਤਾਂ ਨਹੀਂ ਕਰ ਸਕਦਾ, ਪਰ ਗੁਰੂ ਸਾਹਿਬ ਜਦੋਂ ਕਿਰਪਾ ਕਰਦੇ ਨੇ, ਸੇਵਾ ਲੈਣੀ ਹੁੰਦੀ ਹੈ ਕਿਸੇ ਤੋਂ, ਤਾਂ ਉਸ ਤੋਂ ਬਾਅਦ ਹੀ ਇਸ ਤਰੀਕੇ ਦੀ ਸੇਵਾ ਹੁੰਦੀ ਹੈ। ਤਾਂ ਇਹ ਤੁਸੀਂ ਦੇਖੋ ਕਿ ਗੁਰਦੁਆਰਾ ਦੇ ਪ੍ਰਧਾਨ ਬਲਵਿੰਦਰ ਸਿੰਘ ਤੇ ਨਾਲ ਪਿੰਡ ਦੀ ਪ੍ਰਬੰਧਕ ਕਮੇਟੀ ਗੁਰੂ ਸਾਹਿਬ ਵਾਸਤੇ ਰੁਮਾਲਾ ਸਾਹਿਬ ਲੈ ਕੇ ਆਏ ਨੇ, ਭੇਟ ਕਰ ਰਹੇ ਨੇ। ਦੂਜੇ ਪਾਸੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਲਗਾਤਾਰ ਨਗਰ ਕੀਰਤਨ ਨਿਕਲ ਰਿਹਾ ਹੈ ਪਿੰਡਾਂ ਦੇ ਵਿੱਚ ਹੋ ਕੇ। ਪਿੰਡ ਨਿਊ ਚੰਡੀਗੜ੍ਹ ਦੇ ਪਿੰਡ ਨੇ, ਜਿੱਥੇ ਕਿ ਸਿੱਖੀ ਦੀ ਬਹੁਤ ਜ਼ਿਆਦਾ ਪਰਮਾਤਮਾ ਨੇ ਕਿਰਪਾ ਕੀਤੀ ਹੋਈ ਹੈ, ਬਹੁਤ ਘੱਟ ਨਸ਼ਾ ਇਹਨਾਂ ਏਰੀਆ ਦੇ ਵਿੱਚ ਤੇ ਜਿੱਥੇ ਨੌਜਵਾਨ ਬਹੁਤ ਜੁੜੇ ਹੋਏ ਨੇ ਸਿੱਖੀ ਦੇ ਨਾਲ। ਪਿੰਡ ਛੋਟੀ ਪੜਛ, ਵੱਡੀ ਪੜਛ, ਪਿੰਡ ਸਿਉਂਕ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਇਹਨਾਂ ਪਿੰਡਾਂ ਦੇ ਵਿੱਚ ਇਹ ਨਗਰ ਕੀਰਤਨ ਜਾ ਰਿਹਾ ਹੈ। ਤੇ ਤੁਸੀਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਤੇ ਨਾਲ ਦੀ ਨਾਲ ਅੱਗੇ ਵੀ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ। ਇਹ ਨਗਰ ਕੀਰਤਨ ਤਸਵੀਰਾਂ ਹੋਰ ਵੀ ਦਰਸ਼ਨ ਕਰਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈ ਸਕਣ। ਤੁਸੀਂ ਦੇਖੋ ਕਿ ਪਿੰਡ ਸਿਉਂਕ ਦੇ ਵਿੱਚ ਵੀ ਚਾਹ ਬ੍ਰੈਡ ਦਾ ਲੰਗਰ ਜਿਹੜਾ ਸੰਗਤਾਂ ਦੇ ਵਾਸਤੇ ਲਗਾਇਆ ਹੋਇਆ ਹੈ। ਤਾਂ ਉਹ ਲੰਗਰ ਦੇ ਵਾਸਤੇ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲਗਾਤਾਰ ਸੰਗਤਾਂ ਛਕ ਰਹੀਆਂ ਨੇ। ਗੁਰੂ ਸਾਹਿਬ ਦੀ ਇਹ ਬਖਸ਼ਿਸ਼ ਹੈ, ਜਦੋਂ ਵੀ ਲੰਗਰ ਮਿਲਦਾ, ਇਹ ਵੀ ਬਖਸ਼ਿਸ਼ ਹੁੰਦੀ ਹੈ। ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਦੋਂ ਹੀ ਲੰਗਰ ਮਿਲਦਾ ਹੈ, ਨਹੀਂ ਤਾਂ ਹੋਰ ਜਗ੍ਹਾ ਬੰਦਾ ਪੈਸੇ ਖਾ ਕੇ, ਲਾ ਕੇ, ਖਰਚ ਕੇ ਖਾਂਦਾ ਹੈ। ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਫ੍ਰੀ ਜਿਹੜੇ ਲੰਗਰ ਇਸ ਤਰੀਕੇ ਨਾਲ ਦਿੱਤੇ ਜਾਂਦੇ ਨੇ। ਪੰਜਾਬ ਦੇ ਵਿੱਚ ਇੱਦਾਂ ਦੀ ਤਸਵੀਰ ਵੇਖਣ ਨੂੰ ਮਿਲਦੀ ਹੈ। ਜਦੋਂ ਵੀ ਤੁਸੀਂ ਪੰਜਾਬ ਦੇ ਵਿੱਚ ਕਿਤੇ ਕੋਈ ਬੰਦਾ ਆਉਂਦਾ ਹੈ ਤਾਂ ਲੰਗਰਾਂ ਦੀ ਤਾਰੀਫ ਜ਼ਰੂਰ ਹੁੰਦੀ ਹੈ ਕਿ ਬੰਦਾ ਭੁੱਖਾ ਨਹੀਂ ਮਰ ਸਕਦਾ, ਕਿਉਂਕਿ ਗੁਰੂ ਸਾਹਿਬ ਨੇ ਕਿਰਪਾ ਹੀ ਇਸ ਤਰੀਕੇ ਦੀ ਕੀਤੀ ਹੋਈ ਹੈ। ਗੁਰੂ ਨਾਨਕ ਸਾਹਿਬ ਦੇ 20 ਰੁਪਏ ਦਾ ਲੰਗਰ ਜੋ ਕਿ ਪ੍ਰਥਾ ਚਲਾਈ ਹੋਈ ਹੈ, ਉਹ ਅੱਜ ਤੱਕ ਚੱਲਦੀ ਆ ਰਹੀ ਹੈ ਤੇ ਖਜ਼ਾਨੇ ਸੰਗਤਾਂ ਦੇ ਭਰਪੂਰ ਰਹਿੰਦੇ ਨੇ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਜਿੰਨਾ ਖਰਚੋਗੇ ਉਨਾ ਵੱਧ ਤੋਂ ਵੱਧ ਸੰਗਤਾਂ ਦੇ ਘਰ ਮਾਇਆ ਪਹੁੰਚਦੀ ਹੈ। ਤਾਂ ਤੁਸੀਂ ਦੇਖੋ ਕਿ ਸੰਗਤਾਂ ਕਿਵੇਂ ਸਹਿਯੋਗ ਦੇ ਵਿੱਚ, ਤੁਸੀਂ ਦੇਖੋ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਲਗਾਤਾਰ ਇਸ ਨਗਰ ਕੀਰਤਨ ਪਹੁੰਚੇ ਨੇ। ਪੰਜ ਪਿਆਰਿਆਂ ਦਾ ਭਰਵਾਂ ਸਵਾਗਤ ਹੋ ਰਿਹਾ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਸਾਡਾ ਮਕਸਦ, ਸਾਡੀ ਜਿਹੜੀ ਵੀਡੀਓ ਦਾ ਇਹ ਬਣਾਉਣ ਦਾ ਇਹੀ ਹੈ ਕਿ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਜਿਹੜੀ ਅੱਜ ਨਗਰ ਕੀਰਤਨ ਤਸਵੀਰਾਂ ਪੂਰੇ ਦੇਸ਼ ਭਰ ਦੇ ਵਿੱਚ ਜਾ ਸਕਣ, ਤੁਹਾਡੇ ਕਰਕੇ ਜਾਣੀਆਂ ਨੇ। ਤੁਸੀਂ ਲਗਾਤਾਰ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਇਸ ਨੂੰ ਲੈ ਕੇ ਪ੍ਰਬੰਧਕ ਕਮੇਟੀ ਨੇ ਇਸ ਨਗਰ ਕੀਰਤਨ ਬਾਰੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਨਗਰ ਕੀਰਤਨ ਪਹੁੰਚਿਆ ਪਿੰਡ ਦੇ ਵਿੱਚ, ਕੀ ਕਹੋਗੇ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਵੀ ਹੋਈ ਹੈ। ਬਹੁਤ ਜ਼ਿਆਦਾ ਇੰਨਾ ਉਤਸ਼ਾਹ ਹੋਇਆ ਸੰਗਤਾਂ ਵਿੱਚ ਵੀ ਬਹੁਤ ਜ਼ਿਆਦਾ ਇਹਨਾਂ
ਕਿਵੇਂ ਸਵਾਗਤ ਕੀਤਾ ਜਾ ਰਿਹਾ?
ਹੈ ਜੀ?
ਸਵਾਗਤ ਕਿਵੇਂ ਕੀਤਾ ਜਾ ਰਿਹਾ?
ਨਹੀਂ, ਬਹੁਤ ਇੰਨਾ ਦਾ ਅਸੀਂ ਦੇਖਿਆ ਨਹੀਂ ਵੀ ਜਿੰਨਾ ਉਹ ਹੋਇਆ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਹੈ, ਸੰਗਤਾਂ ਦਾ ਬਹੁਤ ਸਹਿਯੋਗ ਹੈ, ਬਹੁਤ ਜ਼ਿਆਦਾ ਇਹਨਾਂ ਦਾ, ਬਹੁਤ ਜ਼ਿਆਦਾ ਜੀ। ਬਹੁਤ ਖੁਸ਼ੀ ਹੋਈ ਮਨ ਨੂੰ ਇੰਨਾ ਹੋਇਆ ਜੀ, ਬਹੁਤ ਜ਼ਿਆਦਾ ਇਹਨਾਂ ਦਾ ਜੀ। ਕੋਈ ਕਹਿ ਨਹੀਂ ਸਕਦੇ ਆਪਾਂ, ਕੋਈ ਕਹਿਣੇ ਦਾ ਉਹ ਸ਼ਬਦ ਨਹੀਂ ਹੈ ਜਿੰਨਾ ਆਪਾਂ, ਇੰਨੀ ਖੁਸ਼ੀ ਹੋਈ ਹੈ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਸਾਹਿਬ, ਜਿਹੜਾ ਅੱਜ ਨਗਰ ਕੀਰਤਨ ਤੁਹਾਡੇ ਪਿੰਡ ਪਹੁੰਚਿਆ, ਪਿੰਡ ਛੋਟੀ ਪੜਛ ਤੋਂ, ਕਿਵੇਂ ਦੇਖਦੇ, ਕਿਵੇਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ, ਕਿਵੇਂ ਸਵਾਗਤ ਹੋ ਰਿਹਾ ਜੀ?
ਬਹੁਤ ਬਹੁਤ ਪਿਆਰ ਹੈ ਸੰਗਤਾਂ ਦਾ, ਇਲਾਕੇ ਕੀ ਸੰਗਤਾਂ ਦਾ, ਨਗਰ ਦੀ ਸੰਗਤਾਂ ਦਾ, ਤਨ ਮਨ ਧਨ ਨਾਲ ਸੇਵਾ ਵੀ ਕਰ ਰਹੀਆਂ ਔਰ ਸਤਿਕਾਰ ਵੀ ਕਰ ਰਹੀਆਂ। ਬਹੁਤ ਧੰਨਵਾਦ ਸੰਗਤ ਦਾ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੁਹਾਡੇ ਪਿੰਡ ਤੋਂ, ਕੀ ਕਹੋਗੇ ਜੀ?
ਇਹ ਮਹਾਰਾਜ ਸੰਗਤਾਂ ਦੇ ਸਹਿਯੋਗ ਦੇ ਨਾਲ ਮਤਲਬ ਕਿ ਨਵਾਂ ਸ਼ੁਰੂ ਕੀਤਾ ਵਾ, ਬਹੁਤ ਉਪਰਾਲਾ ਹੈ, ਸੰਗਤ ਦਾ ਉਤਸ਼ਾਹ ਹੈ। ਪਹਿਲੀ ਵਾਰੀ ਨਗਰ ਕੀਰਤਨ ਕੱਢਿਆ ਜੀ।
ਕਿੱਥੇ ਕਿੱਥੇ ਜਾ ਰਿਹਾ?
ਇਹ ਨਗਰ ਕੀਰਤਨ ਪਿੰਡ ਪੜਛ ਤੋਂ ਵੱਡੀ ਪੜਛ, ਸਿਉਂਕ, ਸਿਉਂਕ ਤੋਂ ਜੈਂਤੀ ਮਾਜਰੀ, ਜੈਂਤੀ ਮਾਜਰੀ ਤੋਂ ਗੁੜਾ, ਗੁੜੇ ਤੋਂ ਕਸੋਲੀ, ਫਿਰ ਵਾਪਸੀ ਪਿੰਡ ਪੜਛ, ਛੋਟੀ ਪੜਛ ਵਿਖੇ ਸਮਾਪਤੀ ਹੋਵੇਗੀ।
ਪਿੰਡਾਂ ਦੇ ਵਿੱਚ ਕਿਵੇਂ ਸੰਗਤਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਬਹੁਤ ਜ਼ਿਆਦਾ ਉਤਸ਼ਾਹ ਹੈ, ਸੰਗਤਾਂ ਦਾ ਬਹੁਤ ਚਾਅ ਹੈ, ਸੰਗਤਾਂ ਬਹੁਤ ਸੇਵਾ ਕਰ ਰਹੀਆਂ ਨੇ।
ਤੇ ਕੀ ਅਪੀਲ ਕਰੋਗੇ ਨੌਜਵਾਨਾਂ ਜਿਹੜੇ ਨਸ਼ੇ 'ਚ ਪਏ ਹੋਏ ਨੇ ਜਾਂ ਫਿਰ ਕੁਰਾਹੇ ਪਏ ਹੋਏ ਨੇ, ਕੀ ਕਹੋਗੇ ਉਹਨਾਂ ਨੂੰ?
ਇਹ ਨਗਰ ਕੀਰਤਨ ਕੇ ਨਾਲ ਬਹੁਤ ਪ੍ਰਭਾਵ ਪੈਣਾ ਜੀ ਸੰਗਤ ਦਾ। ਜੋ ਜੋ ਨਸ਼ੇ ਵਗੈਰਾ ਕਰ ਰਹੇ ਨੇ, ਉਹ ਬਹੁਤ ਉਹਨਾਂ ਨੂੰ ਸਚੇਤ ਹੋਣਾ ਚਾਹੀਦਾ ਹੈ।
ਦੇਖਦੇ ਹੋ ਜੀ, ਅੱਜ ਨਗਰ ਕੀਰਤਨ ਤੁਹਾਡੇ ਪਿੰਡ ਨੂੰ ਹੁੰਦੇ ਹੋਏ ਅਗਲੇ ਪਿੰਡ ਤੱਕ ਜਾ ਰਿਹਾ, ਕਿਵੇਂ ਦੀ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਗਈਆਂ ਨੇ ਸੰਗਤਾਂ ਦੇ ਸਵਾਗਤ ਵਾਸਤੇ?
ਸਾਰੇ ਪਿੰਡ ਦੀ ਜਿੰਨੀ ਸੰਗਤ ਹੈਗੀ, ਸਾਰਿਆਂ ਵਿੱਚ ਬਹੁਤ ਜ਼ਿਆਦਾ ਪਿਆਰ ਹੈ, ਉਤਸ਼ਾਹ ਹੈ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਹਿੰਦੇ ਵੀ ਬਹੁਤ ਖੁਸ਼ੀ ਕੀ ਬਾਤ ਹੈ। ਇੰਨਾ ਮਤਲਬ ਵੀ ਇੰਨੀ ਖੁਸ਼ੀ ਆਪਣੇ ਘਰ ਦੀ ਨਹੀਂ ਹੁੰਦੀ ਜਿੰਨਾ ਮਤਲਬ ਵੀ ਕੋਈ ਵਿਆਹ ਸ਼ਾਦੀ ਕੀ ਨਹੀਂ ਹੋਈ, ਜਿੰਨੀ ਅੱਜ ਪਿੰਡ ਨਿਵਾਸੀਆਂ ਨੂੰ ਖੁਸ਼ੀ ਹੈਗੀ। ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਉੱਪਰਲੀ ਪੜਛ ਤੋਂ ਕੱਢਿਆ ਜਾ ਰਿਹਾ। ਉਹ ਪੜਛ ਤੋਂ ਹੁੰਦਾ ਹੋਇਆ ਸੂੰਕ, ਸੂੰਕ ਤੋਂ ਜੈਂਤੀ ਮਾਜਰੀ ਉੱਪਰਲੇ ਪਿੰਡਾਂ ਤੱਕ ਜਾਏਗਾ ਤੇ ਸਾਰੇ ਜਿੰਨੇ ਵੀ ਰਸਤੇ ਵਿੱਚ ਪਿੰਡ, ਸਾਰੇ ਪਿੰਡਾਂ ਨੇ ਯਾਨੀ ਕਿ ਬਹੁਤ ਉਪਰਾਲਾ ਕਰਕੇ ਇਹਦੀ ਖੁਸ਼ੀ ਜ਼ਾਹਿਰ ਕੀਤੀ ਹੈਗੀ।
ਅੱਛਾ, ਸਿੱਖੀ ਦਾ ਬਹੁਤ ਪ੍ਰਭਾਵ ਹੈ ਇਸ ਪਾਸੇ ਵੀ, ਪਰ ਕੁਝ ਕੁ ਨੌਜਵਾਨ ਜਿਹੜੇ ਕੁਰਾਹੇ ਪਏ ਹੋਏ ਨੇ ਜਾਂ ਫਿਰ ਕੇਸ ਕਤਲ ਕਰ ਰਹੇ ਨੇ, ਨਸ਼ੇ ਦੇ ਵਿੱਚ ਪਏ ਹੋਏ ਨੇ, ਉਹਨਾਂ ਨੂੰ ਕਿਵੇਂ ਜੋੜਿਆ ਜਾ ਰਿਹਾ ਜੀ ਇਸ ਬਾਰੇ?
ਇਹਨਾਂ ਨੂੰ ਜੇ ਆਪਾਂ ਐਦਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ, ਸਤਸੰਗ ਕਰਦੇ ਰਹਾਂਗੇ, ਦੀਵਾਨ ਲਗਾਉਂਦੇ ਰਹਾਂਗੇ, ਐਦਾਂ ਦੇ ਨਗਰ ਕੀਰਤਨ ਕਰਦੇ ਰਹਾਂਗੇ, ਉਹਨਾਂ ਦਾ ਹੌਲੀ ਹੌਲੀ ਅਸਰ ਪੈਂਦਾ ਪੈਂਦਾ ਅਸਰ ਪਏਗਾ।
ਬਾਈ ਜੀ, ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿਸ ਪਿੰਡ ਤੋਂ ਲੈ ਕੇ ਕਿਸ ਜਗ੍ਹਾ ਤੱਕ ਜਾ ਰਿਹਾ ਤੇ ਦੂਜੇ ਪਾਸੇ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ, ਅੱਜ ਮੇਨ ਦਿਨ ਕੀ ਹੈ ਜੀ, ਇਸ ਕਰਕੇ ਕੱਢਿਆ ਜਾ ਰਿਹਾ?
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਛੋਟੀ ਪੜਛ ਤੋਂ ਉਹਨਾਂ ਨੇ ਪਹਿਲੀ ਵਾਰੀ ਇਹ ਉਪਰਾਲਾ ਕਰਿਆ ਹੈ। ਇਹ ਨਗਰ ਕੀਰਤਨ ਪੜਛ ਨੂੰ ਹੁੰਦਿਆਂ ਹੋਇਆਂ ਸਾਡੇ ਪਿੰਡ ਸੂੰਕ, ਜੈਂਤੀ ਮਾਜਰੀ, ਗੂੜਾ ਕਸੌਲੀ, ਕਸੌਲੀ ਤੱਕ, ਬਘਿੰਡੀ ਤੱਕ ਇਹ ਜਾਏਗਾ। ਇਹ ਅਸੀਂ ਇਸ ਕਰਕੇ ਅਸੀਂ ਰਸਤੇ 'ਚ ਖੜ੍ਹੇ ਹਾਂ ਵੀ ਮਹਾਰਾਜ ਦਾ ਸਤਿਕਾਰ ਕਰਨਾ, ਪੰਜ ਪਿਆਰਿਆਂ ਦਾ ਸਤਿਕਾਰ ਕਰਨਾ, ਇਹ ਬਹੁਤ ਸਾਨੂੰ ਖੁਸ਼ੀ ਦੀ ਗੱਲ ਹੈ। ਦਸਵੇਂ ਪਾਤਸ਼ਾਹ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ
ਕਿਵੇਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ, ਜਿਸ ਤਰ੍ਹਾਂ ਗੁਰੂ ਸਾਹਿਬ ਦੀ ਅਗਵਾਈ ਹੈ, ਦੂਜੇ ਪਾਸੇ ਪਿੰਡਾਂ ਪਿੰਡਾਂ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ।
ਬਹੁਤ ਹੀ ਪਿਆਰ ਉਤਸ਼ਾਹ ਦੇਖਿਆ ਜਾ ਰਿਹਾ ਪਿੰਡ, ਸਾਡੇ ਪਿੰਡ ਵਿੱਚ ਵੀ ਤਕਰੀਬਨ ਤਿੰਨ ਚਾਰ ਜਗ੍ਹਾ ਮਹਾਰਾਜ ਸਤਿਕਾਰ ਪਿਆਰ ਮਹਾਰਾਜ ਦਾ ਲੋਕ ਕਰ ਰਹੇ ਨੇ। ਹਾਂਜੀ।
ਅੱਛਾ, ਨਗਰ ਕੀਰਤਨ ਜਿਸ ਤਰੀਕੇ ਨਾਲ ਕੱਢਦੇ ਨੇ, ਹੋਰ ਪੰਜਾਬ ਦੇ ਵਿੱਚ ਵੀ ਕੱਢਦੇ ਨੇ, ਇਹਦਾ ਅਸਰ ਕੀ ਪੈਂਦਾ ਕਿ ਨੌਜਵਾਨ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਨੇ, ਕਿਤਨਾ ਉਤਸ਼ਾਹ ਮਿਲਦਾ ਦੇਖਣ ਨੂੰ?
ਇਹਨਾਂ ਦਾ ਇਹੀ ਹੁੰਦਾ ਵੀ ਹਾਂ, ਲੋਕਾਂ ਨੂੰ ਇੱਧਰ ਜੁੜਦੇ ਦੇਖ ਕੇ ਜਿਹੜੇ ਲੋਕਾਂ ਤੇ ਪ੍ਰਭਾਵ ਪੈਂਦਾ ਹੈ। ਹਾਂਜੀ। ਨਗਰ ਕੀਰਤਨ ਕਰਕੇ ਇਹ ਮਤਲਬ ਹੁੰਦਾ ਹੈ, ਇਹ ਪ੍ਰਭਾਵ ਬੜਾ ਪੈਂਦਾ ਹੈ, ਪਤਾ ਲੱਗਦਾ ਵੀ ਹਾਂ, ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਜੀ।
ਅੱਛਾ, ਕੀ ਅਪੀਲ ਕਰੋਗੇ ਨੌਜਵਾਨਾਂ, ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ, ਗੁਰੂ ਸਾਹਿਬ ਤੋਂ ਬੇਮੁਖ ਵੀ ਹੋਏ ਹੋਏ ਨੇ, ਕਈ ਕੁਰਾਹੇ ਵੀ ਪਏ ਹੋਏ ਨੇ, ਕਈ ਨਸ਼ੇ ਵੀ ਪਏ ਹੋਏ ਨੇ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਨਸ਼ਿਆਂ ਤੋਂ ਬਚ ਕੇ ਮਹਾਰਾਜ ਦੇ ਚਰਨਾਂ ਨਾਲ ਜੁੜੋ, ਬਾਣੀ ਨਾਲ ਜੁੜੋ। ਇਹੀ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਨੌਜਵਾਨ ਸਾਡੇ ਨਸ਼ਿਆਂ ਤੋਂ ਬਚ ਸਕਣ।